ਸਭ ਤੋਂ ਪਹਿਲਾਂ ਤਾਂ ਮੈਂ ਇਹ ਚੀਜ਼ ਸਾਫ਼ ਕਰਦਾ ਕਿ ਇਹ ਆਮ ਪਾਰਟੀ ਵੱਲੋਂ ਨਹੀਂ, ਇਹ ਆਮ ਵਰਕਰਾਂ ਦੇ ਵੱਲੋਂ ਇਹ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਇਹਦੇ ਵਿੱਚ ਕੋਈ ਲੀਡਰ ਨਹੀਂ ਹੋਵੇਗਾ, ਕੋਈ ਵਿਧਾਇਕ ਨਹੀਂ ਹੋਵੇਗਾ, ਬਸ ਹੋਣਗੇ ਆਮ ਲੋਕ।
ਅੱਜ ਵੀ ਇਨਸਾਫ ਮੰਗਦੇ ਆ, ਕਿਉਂਕਿ ਅੱਜ ਸਾਨੂੰ ਇੰਨਾ ਨਹੀਂ ਸੀ ਪਤਾ ਹੈਗਾ ਕਿ ਇਹ ਇਨਸਾਫ ਨੂੰ ਹੀ ਇਹ ਚੁੱਕ ਕੇ ਜੇਲ੍ਹਾਂ ਦੇ ਵਿੱਚ ਡੱਕ ਦੇਣਗੇ। ਹੁਣ ਸਾਡਾ ਬੌਸ ਅੰਦਰ ਲੈ ਗਏ, ਉਹਨਾਂ ਨੂੰ ਵੀ ਝੂਠੇ ਕੇਸ ਦੇ ਤੇ ਸਾਨੂੰ ਤਾਂ ਬਾਹਰ ਆਉਣਾ ਹੀ ਪਏਗਾ।
ऐसा नहीं कि एक आदमी को सलाखों के पीछे दबा दिया जाए तो उनकी आवाज़ बंद हो जाएगी। सारी जनता उनके साथ है और ये जनता की आवाज़ ही उनको बाहर लेकर आएगी।
ਸਭ ਤੋਂ ਪਹਿਲਾਂ ਤਾਂ ਮੈਂ ਇਹ ਚੀਜ਼ ਸਾਫ਼ ਕਰਦਾ ਕਿ ਇਹ ਆਮ ਪਾਰਟੀ ਵੱਲੋਂ ਨਹੀਂ, ਇਹ ਆਮ ਵਰਕਰਾਂ ਦੇ ਵੱਲੋਂ ਇਹ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਦਿੱਲੀ ਦੇ ਸੀਐਮ arvind kejriwal, ਕਿਉਂਕਿ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਪਰ ਜਿਹੜੇ ਕਿ ਆਰੋਪ ਲਗਾ ਕੇ ਝੂਠੇ ਚ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਿਆ ਗਿਆ। ਤੇ ਅੱਜ ਆਮ ਵਰਕਰਾਂ ਦੇ ਵੱਲੋਂ ਇਹ ਫੈਕਟਰੀ ਏਰੀਆ ਦੇ ਵਿੱਚ ਪਹੁੰਚੇ ਹੋਏ ਹਨ, ਜਿੱਥੇ ਆਮ ਵਰਕਰ ਹੋਣਗੇ। ਇਹਦੇ ਵਿੱਚ ਕੋਈ ਲੀਡਰ ਨਹੀਂ ਹੋਵੇਗਾ, ਕੋਈ ਵਿਧਾਇਕ ਨਹੀਂ ਹੋਵੇਗਾ, ਬਸ ਹੋਣਗੇ ਆਮ ਲੋਕ। ਆ ਦੇਖ ਸਕਦੇ ਹੋ ਕਿ ਹਰ ਇੱਕ ਚਿਹਰੇ ਨੂੰ ਤੁਸੀਂ ਦੇਖ ਸਕਦੇ ਹੋ ਕਿ ਆਮ ਲੋਕ ਹੈਗੇ ਨੇ ਜਿਨ੍ਹਾਂ ਨੇ ਸਰਕਾਰ ਬਣਾਈ ਸੀ Kejriwal ਦੀ ਸੋਚ ਨੂੰ ਲੈ ਕੇ। ਤੇ ਅੱਜ ਤਾਰਾਂ ਵਾਲੇ ਪੁਲ ਤੋਂ ਲੈ ਕੇ ਗੋਲਡਨ ਗੇਟ ਤੱਕ ਪੈਦਲ ਮਾਰਚ ਕੱਢਿਆ ਜਾਵੇਗਾ। ਕੋਈ ਗੱਡੀ ਨਹੀਂ ਹੋਵੇਗੀ, ਕੋਈ ਮੋਟਰਸਾਈਕਲ ਨਹੀਂ ਹੋਊਗਾ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ ਤੇ Kejriwal ਦੀ ਸੋਚ ਦੇ ਨਾਲ ਇਹ ਲੋਕ ਚੱਲਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਨਗੇ ਡਾਕਟਰ ਮਹੀਵਾਲ ਸਾਹਿਬ ਦੇ ਨਾਲ। ਡਾਕਟਰ ਸਾਹਿਬ, ਕੀ ਮਨ ਦੇ ਵਿੱਚ ਆਇਆ? ਸਭ ਤੋਂ ਪਹਿਲਾਂ ਤੁਸੀਂ ਤੇ Kejriwal ਦੇ ਕਰੀਬ ਰਹੇ ਹੋ ਤੇ ਕੇਂਦਰ ਸਰਕਾਰ ਦੀ ਨੀਤੀ ਕੀ ਲੱਗ ਰਹੀ ਹੈ ਜੀ?
ਸਾਡਾ ਇਹ ਸੀ ਕਿ ਸਾਡਾ ਹਮੇਸ਼ਾ ਜਦੋਂ ਅਸੀਂ ਮਿਲਦੇ ਸੀ ਅਰਵਿੰਦ ਜੀ ਨੂੰ, ਤੇ ਉਹਦਾ ਉਹਨਾਂ ਦੀ ਇੱਕੋ ਹੀ ਸੋਚ ਸੀ, Punjab ਬਾਰੇ ਸੀ, ਸਾਰੇ ਹਿੰਦੁਸਤਾਨ ਬਾਰੇ ਸੀ ਕਿ ਅਸੀਂ ਮਜ਼ਦੂਰ ਨੂੰ ਮਤਲਬ ਨਾਲ ਲੈ ਕੇ ਚੱਲਣਾ, ਮਜ਼ਦੂਰ ਹੀ ਸਾਡੀ ਪਾਵਰ ਹੈ। ਸਾਡਾ ਇਹ ਸਾਰਾ ਅਸੀਂ ਅੱਜ ਤੱਕ ਉਹਨਾਂ ਇਨਸਾਫ ਰੱਖਿਆ ਸੀ, ਅੱਜ ਵੀ ਇਨਸਾਫ ਮੰਗਦੇ ਆ, ਕਿਉਂਕਿ ਅੱਜ ਸਾਨੂੰ ਇੰਨਾ ਨਹੀਂ ਸੀ ਪਤਾ ਹੈਗਾ ਕਿ ਇਹ ਇਨਸਾਫ ਨੂੰ ਹੀ ਇਹ ਚੁੱਕ ਕੇ ਜੇਲ੍ਹਾਂ ਦੇ ਵਿੱਚ ਡੱਕ ਦੇਣਗੇ, ਝੂਠੇ ਕੇਸ ਪਾ ਦੇਣਗੇ, ਕੋਈ ਬਿਨਾਂ ਕੋਈ ਅਪੀਲ ਦਲੀਲ ਕੋਈ ਕੁਛ ਨਹੀਂ। ਅੱਜ ਮੈਂ ਹੀ ਮਤਲਬ ਤੁਹਾਨੂੰ ਹੀ ਕਹਿ ਦਿੰਦਾ ਕਿ ਮੰਨੂ ਜੀ, ਤੁਸੀਂ ਪੰਜ ਕਰੋੜ ਰੁਪਈਆ ਮੇਰੇ ਕੋਲ ਲੈ ਲਿਆ ਤੇ ਤੁਹਾਨੂੰ ਉਸੇ ਵੇਲੇ ਜੇਲ੍ਹ ਦੇ ਵਿੱਚ ਦੇ ਦਿੱਤਾ ਜਾਏਗਾ। ਇਹ ਕੋਈ ਇੱਕ ਗੱਲ ਥੋੜਾ ਹੈਗੀ ਆ ਕਿ ਜਦੋਂ ਦਿੱਤਾ ਹੀ ਨਹੀਂ, ਕੋਈ ਪ੍ਰੂਫ ਹੀ ਨਹੀਂ, ਕੁਛ ਨਹੀਂ। ਇਸ ਕਰਕੇ ਇਹ ਤਾਂ ਮਤਲਬ ਕਿ ਇੱਕ ਸਾਡੇ ਬਹੁਤ ਵੱਡੇ ਥਿੰਕਰ ਨੇ ਲਿਖਿਆ ਹੋਇਆ ਸੀ, power corrupt, absolute power corrupts absolutely.
ਇਹ ਬਿਲਕੁਲ ਇੱਕ ਚੀਜ਼ ਹੋਰ ਹੈਗੀ ਆ ਕਿ ਲੱਗਦਾ ਕਿ Kejriwal ਨੂੰ ਭਾਵੇਂ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ, ਪਰ ਉਹਨਾਂ ਦੀ ਜਿਹੜੀ ਸੋਚ ਹੈਗੀ ਆ, ਆ ਚਾਰੇ ਪਾਸੇ ਸੋਚ ਹੀ ਦਿਖ ਰਹੀ ਹੈ।
ਇਹ ਸਾਰੀ ਸੋਚ ਆ, ਇਹ ਇਹ ਅਸੀਂ ਸੋਚ ਕਦੀ ਬਦਲ ਹੀ ਨਹੀਂ ਸਕਦੀ। Kejriwal ਇੱਕ ਗਿਆ ਅੰਦਰ, ਇਹ ਸਾਰੇ Kejriwal ਦੀ ਸੋਚ ਆ, ਬਾਹਰ ਹੈ, ਸਾਰੇ Kejriwal ਦੇ ਨਾਲ ਆ। ਅਸੀਂ ਅੱਜ ਵੀ ਇਹਨਾਂ ਦੇ ਨਾਲ ਆ, ਜਿੱਥੇ ਵੀ ਲੈ ਕੇ ਚੱਲਾਂਗੇ ਅਸੀਂ Kejriwal ਨੂੰ ਰਿਹਾ ਕਰਕੇ ਰਹਾਂਗੇ। ਅਗਰ ਜੇ ਇਹਨਾਂ ਨੂੰ ਨਾ ਰਿਹਾ ਕੀਤਾ ਜਲਦੀ ਤੋਂ ਜਲਦੀ, ਅਗਲਾ ਸਾਡਾ ਪ੍ਰੋਗਰਾਮ ਜਿਹੜਾ ਉਹ ਦਿੱਲੀ ਹੋਏਗਾ ਤੇ ਦਿੱਲੀ ਦੇ ਵਿੱਚ ਸਾਡਾ ਧਰਨਾ ਹੋਏਗਾ, ਇੰਨਾ ਕੁ ਜ਼ਬਰਦਸਤ ਹੋਏਗਾ, ਸਿਰਫ ਸਾਡਾ
ਪਰ ਡਾਕਟਰ ਸਾਹਿਬ, ਇੱਕ ਚੀਜ਼ ਮੈਂ ਪੁੱਛੂੰਗਾ, ਇਹਦੇ ਵਿੱਚ ਆਮ ਲੋਕ ਮੈਨੂੰ ਦਿਖ ਰਹੇ ਆ, ਨਾ ਵਿਧਾਇਕ ਨਾ ਕੋਈ ਮੰਤਰੀ, ਕਾਰਨ ਕੀ ਹੈ?
ਦੇਖੋ ਜੀ, ਸਾਡਾ ਵਰਕਰ ਹੀ ਸਭ ਤੋਂ ਜ਼ਿਆਦਾ, ਸਾਡੀ ਪਾਰਟੀ ਦਾ ਏਜੰਡਾ ਹੈ ਕਿ ਵਰਕਰ, ਵਰਕਰ ਦੀ ਪਾਵਰ ਹੈ। ਅਸੀਂ ਵਰਕਰ ਹੀ ਸਾਰੇ ਜੋ ਵੀ ਬਣਦਾ ਨਾ ਵਰਕਰ ਤੋਂ ਬਣਦਾ, ਤੇ ਜੇ ਵਰਕਰ ਹੀ ਸਾਡੀ ਪਾਰਟੀ ਹੈ ਤੇ ਵਰਕਰ ਨੇ ਆਪ ਉੱਠਿਆ। ਹੁਣ ਵਰਕਰ ਨੂੰ ਇਹ ਆਇਆ ਕਿ ਯਾਰ ਸਾਡੀ ਲੋੜ ਹੈ ਪਾਰਟੀ ਨੂੰ, ਤੇ ਵਰਕਰ ਬਾਹਰ ਆ ਗਿਆ। ਇਸ ਕਰਕੇ ਅਸੀਂ ਚਾਹਿਆ ਖੁਦ ਇਹਨਾਂ ਨੂੰ ਬਾਹਰ ਆਈਏ ਔਰ ਅਰਵਿੰਦ ਜੀ ਦੀ ਰਿਹਾਈ ਨੂੰ, ਕਿਉਂਕਿ ਸਾਡਾ ਬੌਸ ਹੀ ਅੰਦਰ ਚਲਾ ਗਿਆ ਤੇ ਅਸੀਂ ਹੁਣ ਕੀ ਕਰਾਂਗੇ। ਪਹਿਲਾਂ ਤਾਂ ਇਹ ਸੀ ਕਿ ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ, ਬਟ ਹੁਣ ਸਾਡਾ ਬੌਸ ਅੰਦਰ ਲੈ ਗਏ, ਉਹਨਾਂ ਨੂੰ ਵੀ ਝੂਠੇ ਖੇਚਦੇ ਤੇ ਸਾਨੂੰ ਤਾਂ ਬਾਹਰ ਆਉਣਾ ਹੀ ਪਏਗਾ। ਹੁਣ ਇਹ ਜਿਹੜੀ ਅੱਗ ਹੈ ਨਾ, ਇਹ ਬਹੁਤ ਜ਼ਿਆਦਾ, ਇਤਨੀ ਬਹੁਤ ਜ਼ਿਆਦਾ ਜੀ।
ਇਹ ਬਾਲਾ ਜ਼ਿਆਦਾ ਵੱਜੂਗਾ ਜੀ।
ਇਸ ਤੋਂ ਬਾਅਦ ਮੇਰੇ ਵੱਲੋਂ ਤੁਸੀਂ ਤਾਂ ਇੱਕ ਡਿਕਲੇਅਰ ਕਰ ਲਓ ਕਿ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਦਿੱਲੀ ਹੈ, ਦਿੱਲੀ ਦੇ ਵਿੱਚ ਹੋਏਗਾ, ਕੋਈ ਇਹਦੇ ਚ ਥੱਲੇ ਨਹੀਂ ਹੋਏਗੀ ਗੱਲ। ਔਰ ਸਾਰੇ ਲੋਕ, ਬਹੁਤ ਹਜੂਮ ਜਾਏਗਾ। ਸਾਡਾ ਜਿਹੜਾ ਵਰਕਰ ਹੈ ਨਾ, ਵਰਕਰ ਕਦੀ ਵੀ ਕਿਸੇ ਕੋਲ
ਇਹ ਇਸ ਧਰਨੇ ਦਾ ਜਾਂ ਇਸ ਫਲੈਗ ਮਾਰਚ ਦਾ ਕੋਈ ਕੇਂਦਰ ਸਰਕਾਰ ਦੇ ਉੱਪਰ ਅਸਰ ਹੋਵੇਗਾ ਜੀ?
ਬਿਲਕੁਲ ਨਹੀਂ ਹੋਏਗਾ ਤੇ ਅਸੀਂ ਉਹ ਪਾਵਾਂਗੇ, ਕਿਉਂਕਿ ਪਾਵਰ ਹੀ ਹੈ, ਵਰਕਰ ਇੱਕ ਪਾਵਰ ਹੈ, ਹਰ ਪਾਰਟੀ ਦੀ ਇੱਕ ਪਾਵਰ ਹੈ। ਜਦੋਂ ਅਸੀਂ ਪਾਵਰ ਆਪਣੀ ਵਿਖਾਲ ਦਾਂਗੇ ਤੇ ਇਹਨਾਂ ਨੂੰ
ਪਰ ਡਾਕਟਰ ਸਾਹਿਬ, ਇਹ ਵੀ ਚੀਜ਼ ਹੈਗੀ ਆ ਕਿ ਉਹ ਕਹਿੰਦੇ ਕਿ ਜਿਹੜਾ ਵੀ ਕੇਂਦਰ ਸਰਕਾਰ ਬਾਰੇ ਬੋਲਦਾ ਉਹਦੇ ਉੱਤੇ ਪਰਚੇ ਪਾਏ ਜਾਂਦੇ ਨੇ, ਈਡੀ ਦੀ ਰੇਡ, ਲੱਗਦਾ ਕਿ ਤੁਹਾਡੇ ਉੱਤੇ ਵੀ ਐਕਸ਼ਨ ਆ ਸਕਦਾ?
ਇਹ ਜੀ ਪੱਕਾ ਜੇ ਆਏਗਾ ਨਾ ਤੇ ਅਸੀਂ ਬਿਲਕੁਲ ਤਿਆਰ ਹਾਂ। ਇਹਨਾਂ ਨੇ ਕੱਲ ਹੀ ਕਹਿ ਦੇਣਾ ਕਿ ਇਹ ਇੱਕ ਹੈਗਾ, ਹਾਂ ਡਾਕਟਰ ਮਹੀਪਾਲ ਨੂੰ ਨਾ ਅੰਦਰ ਦੇ ਦਿਓ ਚੁੱਕ ਕੇ ਜੀ, ਇਹਦਾ ਇਹਦੀ ਇਨਕੁਆਰੀ ਕਰ ਦਿਓ ਜੀ, ਜੇ ਕਰ ਦਿਓ।
ਡਾਕਟਰ ਮਹੀਵਾਲ ਨੂੰ ਇਹਨੇ ਵੱਖਰੀ ਲਹਿਰ ਚਲਾਤੀ ਇੱਕ।
ਹਾਂ, ਇਹ ਇੱਕ ਵੱਖਰੀ ਲਹਿਰ ਹੈ। ਤੇ ਇਹਨਾਂ ਨੇ ਕੀ ਹੈ, ਇਹਦੇ ਨਾਲ ਕੋਈ ਸਾਡਾ ਸਾਡਾ ਕੋਈ ਵਰਕਰ ਵੀ ਸਾਡੇ ਬਿਲਕੁਲ Kejriwal ਜੀ ਦੀ ਸੋਚ ਦੇ ਬਿਲਕੁਲ ਨਾਲ ਆ। ਅੱਜ ਇੱਕ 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 ਡਾਕਟਰ ਮਹੀਪਾਲ ਨਹੀਂ, ਇਹ ਸਾਰੇ ਡਾਕਟਰ ਮਹੀਪਾਲ ਹੈ, ਸਾਰੇ ਟੋਟਲ ਔਰ ਟੋਟਲ ਹੀ arvind kejriwal ਦੀ ਸੋਚ ਹੈ, ਇਹ ਉਹਨਾਂ ਦੇ ਨਾਲ ਚੱਲ।
ਬਿਲਕੁਲ ਜੀ, ਹੋਰ ਵੀ ਲੋਕ ਮੌਜੂਦ ਹੈ। सर, आपका नाम बताकर
सुनील कुमार गुप्ता मेरा नाम है।
क्या कहना चाहो कि Kejriwal की सोच को तो दबा नहीं दिया जाएगा, भावें सलाखों के पीछे है वो, अब कैसे देख रहे हो उसको?
इसमें आम जनता की विचार है कि वो सलाखों के पीछे होते हुए भी वो आम जनता के बीच में है। ऐसा नहीं कि एक आदमी को सलाखों के पीछे दबा दिया जाए तो उनकी आवाज़ बंद हो जाएगी। सारी जनता उनके साथ है और ये जनता की आवाज़ ही उनको बाहर लेकर आएगी और सभी जनता उनके साथ है।
लगता कि ये फ्लैग मार्च जो तारा वाले पुल से गोल्डन टेम्पल तक जाएगा, इसका असर होगा?
बिल्कुल होगा जी, ये आवाज़ दिल्ली तक जाएगी। अगर यहाँ लोकल आवाज़ भी अगर नहीं, अगर हमारी बात को मानते हैं तो ये दिल्ली तक आवाज़ जाएगी और ये इससे भी ज़्यादा हमारे हाँ होगा।
संघर्ष दिखाओ।
ਸਾਡਾ ਇੱਕ ਮੰਚ ਹੈ, ਉਹਦਾ ਨਾਂ ਹੈਗਾ ਰਾਸ਼ਟਰੀ ਬਿਹਾਰ ਵਿਕਾਸ ਮੰਚ, ਜਿਹੜਾ ਅਸੀਂ ਕਿ ਉੱਨੀ ਸੌ ਚੁਰਾਨਵੇਂ ਮਤਲਬ ਕਿ ਚੁਰਾਨਵੇਂ ਵਿੱਚ ਬਣਾਇਆ ਸੀ। ਅੱਜ ਤੱਕ ਉਦੋਂ ਉਸ ਵੇਲੇ ਅਸੀਂ ਦੋ ਆਦਮੀ ਹੈਗੇ ਸੀ, ਇੱਕ ਭਗਤ ਜੀ ਬੰਦੇਸ਼ਵਰ ਰਾਓ ਭਗਤ, ਇੱਕ ਮੈਂ ਡਾਕਟਰ ਮਹੀਪਾਲ ਸਿੰਘ। ਉਹ ਦੋ ਦਾ ਅੱਜ ਦੋ ਲੱਖ ਪਰਿਵਾਰ ਹੈ ਸਾਡਾ ਇਸ ਵੇਲੇ ਰਾਸ਼ਟਰੀ ਬਿਹਾਰ ਵਿਕਾਸ।
ਇਹ ਲੱਗਦਾ ਕਿ ਕੇਂਦਰ ਸਰਕਾਰ ਦੇ ਉੱਪਰ ਭਾਰੀ ਪੈ ਸਕਦੀ ਹੈ?
ਵੀ ਕੇਂਦਰ ਸਰਕਾਰ ਕੀ, ਇਹ ਤੇ ਸਾਰਿਆਂ ਦੇ ਉੱਤੇ ਭਾਰੀ ਪਾ ਦਿਆਂਗੇ ਅਸੀਂ ਫੜ ਕੇ, ਕਿਉਂਕਿ ਇਹ ਸਭ ਤੋਂ ਪਹਿਲਾਂ ਸਾਡਾ ਜਿਹੜਾ ਇਹ ਮੰਚ ਹੈ, ਇਹ ਅਰਵਿੰਦ ਜੀ ਨੂੰ ਦੋ ਹਜ਼ਾਰ ਚੌਦਾਂ ਵਿੱਚ ਮਿਲਿਆ ਸੀ। ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਉਦੋਂ ਸਮਰਪਿਤ ਹੋਏ ਸੀ ਜਦੋਂ ਸਾਡੇ ਸਾਡਾ ਸਾਰਾ ਮੰਚ ਹੀ ਉੱਥੇ ਹੋਇਆ ਸੀ। ਇਹਦਾ ਨਾਮ ਹੈਗਾ ਰਾਸ਼ਟਰੀ ਬਿਹਾਰ ਵਿਕਾਸ ਮੰਚ, ਰਜਿਸਟਰਡ Punjab, ਜਿਹਦੇ ਕਿ ਪ੍ਰਧਾਨ ਉਹਨਾਂ ਨੂੰ ਅਰਜਨ ਯਾਦਵ ਜੀ ਹੈ, ਉਹ ਮਤਲਬ ਕਿ ਹੈਗੇ ਆ ਸਾਡੇ, ਹੁਣੇ ਆ ਜਾਂਦੇ ਇੱਥੇ ਨਾਲ ਹੀ ਸਾਡੇ। ਤੇ ਇਸ ਕਰਕੇ ਉੱਤੇ ਬਾਕੀ
ਕਿੰਨਾ ਇਕੱਠ ਹੋ ਸਕਦਾ ਜੀ ਡਾਕਟਰ ਸਾਹਿਬ?
ਸਾਡਾ ਇਹ ਘੱਟ ਤੋਂ ਘੱਟ ਵੀ ਮਤਲਬ ਕਿ ਨਾ ਮਿਨੀਮਮ ਦੋ ਹਜ਼ਾਰ ਤੋਂ ਥੱਲੇ ਨਹੀਂ ਹੋਏਗਾ, ਉੱਪਰ ਹੋਏਗਾ।
ਦੋ ਹਜ਼ਾਰ ਤੋਂ ਉੱਪਰ ਹੋ ਸਕਦਾ, ਆ ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਚਾਰੇ ਪਾਸੇ ਕਿ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਇਹ ਕਰ ਰਹੇ ਆ।
ਹਾਂ,
ਆ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ, ਸਭ ਤੋਂ ਵੱਡੀ ਨੀਲਮ।
arvindkejriwal ਜਿੰਦਾਬਾਦ, Kejriwal ਜਿੰਦਾਬਾਦ, ਰਾਸ਼ਟਰੀ ਬਿਹਾਰ ਵਿਕਾਸ ਮੰਚ ਜਿੰਦਾਬਾਦ, ਜਿੰਦਾਬਾਦ, ਅਰਜੁਨ ਯਾਦਵ ਜਿੰਦਾਬਾਦ, ਮਹਿਪਾਲ ਡਾਕਟਰ ਜਿੰਦਾਬਾਦ, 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 ਡਾਕਟਰ ਮਹੀਪਾਲ ਜੀ।
ਬਿਲਕੁਲ ਜੀ, Kejriwal ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿ ਇਹ ਅੱਜ ਫਲੈਗ ਮਾਰਚ ਕੱਢਿਆ ਜਾਵੇਗਾ, ਜਿਹਦੇ ਵਿੱਚ ਪੰਦਰਾਂ ਤੋਂ ਦੋ ਹਜ਼ਾਰ ਲੋਕਾਂ ਦਾ ਜਿਹੜਾ ਇਕੱਠ ਹੋਵੇਗਾ ਤੇ ਹੱਥਾਂ ਦੇ ਵਿੱਚ ਤਖਤੀਆਂ ਹੋਣਗੀਆਂ। ਸਭ ਤੋਂ ਵੱਡੀ ਗੱਲ ਇਹ ਆ ਰਹੀ ਆ ਕਿ ਇਹਦੇ ਵਿੱਚ ਕੋਈ ਸੰਤਰੀ ਜਾਂ ਮੰਤਰੀ ਨਹੀਂ ਹੋਵੇਗਾ, ਬਸ ਆਮ ਲੋਕ ਹੀ ਹੋਣਗੇ।